ਮੈਨੂੰ ਅਕਾਲੀ ਦਲ ਦੇ ਖਤਮ ਹੋਣ ਦਾ ਕੋਈ ਦੁੱਖ ਨਹੀਂ। ਅੱਜ ਗੱਲਾਂ ਹੁੰਦੀਆਂ ਨੇ ਵੀ ਕਿਵੇਂ ਰਿਵਾਈਵ ਕੀਤਾ ਜਾਏ। ਮੇਰੀ ਸੋਚ ਇਹ ਹੈ ਕਿ ਜੇ ਅਕਾਲੀ ਦਲ ਰਿਵਾਈਵ ਹੋਏਗਾ ਤੇ ਸਿੱਖ ਕੌਮ ਦੀ ਬਦਕਿਸਮਤੀ ਹੋਏਗੀ। ਉਹ ਕਿਹੜਾ ਲੀਡਰ ਹੈ ਅਕਾਲੀ ਦਲ ਦਾ ਜਿਹੜਾ ਇਹਨਾਂ ਸਾਰੀਆਂ ਬੇਈਮਾਨੀਆਂ 'ਚ ਸ਼ਾਮਲ ਨਹੀਂ ਸੀ, ਜਿਹਨੇ ਉਹਦੇ ਲਾਭ ਨਹੀਂ ਉਠਾਏ, ਜਿਹੜਾ ਇਸ ਕਰਕੇ ਆਪਣੇ ਸਵਾਰਥ ਕਰਕੇ ਜੁੜਿਆ ਹੋਇਆ ਸੀ? ਅੱਜ ਜਿਹੜੇ ਬਾਗੀ ਹੋ ਕੇ ਖੜੇ ਨੇ, ਕੀ ਇਹ ਉਸ ਵੇਲੇ ਉਹਨਾਂ ਦੀਆਂ ਸਾਰੀ ਪਾਲਿਸੀਜ਼ ਦੇ ਨਾਲ ਸਹਿਮਤ ਨਹੀਂ ਸਨ? ਬੀਜੇਪੀ ਨਾਲ ਭਾਈਵਾਲੀ ਦੇ ਵਿੱਚ ਸਹਿਮਤ ਨਹੀਂ ਸਨ? ਅਗਰ ਕੋਈ ਪੰਥਵਾਦੀ ਔਰ ਪੰਜਾਬਵਾਦੀ ਵਿਚਾਰਧਾਰਾ ਉੱਭਰ ਕੇ ਨਹੀਂ ਆਈ ਤੇ ਉਹ ਸੁਖਬੀਰ ਸਿੰਘ ਬਾਦਲ ਦਾ ਜਾਂ ਬਾਦਲ ਧੜੇ ਦਾ ਰੂਪ ਬਦਲ ਜਾਏਗਾ, ਹੋਰ ਕੁਝ ਨਹੀਂ ਬਦਲੇਗਾ। ਬਹੁਤੀਆਂ ਪਾਰਟੀਆਂ ਜਿਸ ਵੇਲੇ ਅੱਜ ਗੱਲ ਕਰਦੀਆਂ ਇਹਨਾਂ ਨੇ ਐਸਜੀਪੀਸੀ ਦੀ ਜ਼ਿਆਦਾ ਗੱਲ ਹੁੰਦੀ ਹੈ, ਤੇ ਐਸਜੀਪੀਸੀ ਦੀ ਗੱਲ ਕੀ ਹੁੰਦੀ ਹੈ ਕਿ ਜੀ 12 ਅਰਬ ਦਾ ਬਜਟ ਹੈ, 13 ਅਰਬ ਦਾ ਬਜਟ ਹੈ। ਕੀ ਸਾਰਾ ਇਸ਼ੂ ਬਜਟ ਦਾ ਹੈ? ਬੇਸ਼ੱਕ ਬਜਟ ਬਹੁਤ ਵੱਡਾ ਇਸ਼ੂ ਹੈ, ਉਹਦੀ ਵਰਤੋਂ ਦੇ ਨਾਲ ਬਹੁਤ ਕੁਝ ਹੋ ਸਕਦਾ ਹੈ, ਲੇਕਿਨ ਸਿਰਫ ਇਹੀ ਤੇ ਇਸ਼ੂ ਨਹੀਂ। ਸਿੱਖ ਕੌਮ ਦੇ ਉੱਤੇ ਹੋਰ ਬੜੇ ਵੱਡੇ ਚੈਲੰਜਸ ਨੇ ਸਾਡੇ ਸਾਹਮਣੇ, ਕਦੀ ਉਹਨਾਂ ਦੀ ਗੱਲ ਹੀ ਨਹੀਂ ਹੁੰਦੀ। ਅੱਜ ਅੱਧੀ ਕੌਮ ਜਿਹੜੀ ਹੈ ਉਹ ਸਿੱਖੀ ਸਰੂਪ ਨੂੰ ਤਿਲਾਂਜਲੀ ਦੇ ਬੈਠੀ ਹੈ, ਉਹ ਇਸ਼ੂ ਨਹੀਂ। ਅਕਾਲ ਤਖਤ ਸਤਿਕਾਰਯੋਗ ਸੰਸਥਾ ਹੈ, ਪਰ ਜਥੇਦਾਰ ਤਾਂ ਉਹਨਾਂ ਦਾ ਪੇਡ ਮੁਲਾਜ਼ਮ ਹੈ, ਜੋ ਚਾਹਣਗੇ ਉਹ ਕਰੇਗਾ। ਅੱਜ ਇੰਨੇ ਚਿਰ ਤੋਂ ਇਹ ਪਹਿਲੀ ਵਾਰੀ ਹੈ ਕਿਸੇ ਨੂੰ ਤਨਖਾਹੀਆ ਐਲਾਨਣ ਤੋਂ ਬਾਅਦ ਇੰਨੀ ਦੇਰ ਕੋਈ ਫੈਸਲਾ ਨਹੀਂ ਦਿੱਤਾ ਜਾ ਰਿਹਾ। ਕਿਉਂ ਨਹੀਂ ਦਿੱਤਾ ਜਾ ਰਿਹਾ? ਤੁਸੀਂ ਪਿਛਲੇ ਜਿੰਨੇ ਸਿਆਸੀ ਫੈਸਲੇ ਹੋਏ ਨੇ ਉਹਨਾਂ ਨੂੰ ਕੱਢ ਕੇ ਦੇਖ ਲਓ, ਉਹਨਾਂ ਵਿੱਚ ਇੱਕੋ ਚੀਜ਼ ਹੈ ਕਿ ਅਕਾਲੀ ਦਲ ਨੂੰ ਸੁਪਰੀਮ ਬਾਡੀ ਬਣਾਉਣਾ, ਇਹਨਾਂ ਨੂੰ ਰਿਵਾਈਵ ਕਰਨਾ, ਬਾਰ-ਬਾਰ ਇਹਨਾਂ ਨੂੰ ਸਥਾਪਿਤ ਕਰਨਾ। ਉਹ ਰਾਹ ਨਹੀਂ ਲੱਭ ਰਿਹਾ, ਇਸ ਕਰਕੇ ਫੈਸਲਾ ਨਹੀਂ ਹੋ ਰਿਹਾ। ਕੀ ਅਸੀਂ ਇੱਕ ਬੰਦੇ ਦੇ ਉੱਤੇ ਹੀ ਸਾਰੇ ਫੈਸਲੇ ਛੱਡ ਦਿਆਂਗੇ ਵੀ ਇਕਨੋਮਿਕ ਹੈ ਤਾਂ ਵੀ ਇਹ ਫੈਸਲਾ ਉਹ ਕਰੇ, ਸਿਆਸੀ ਹੈ ਤਾਂ ਵੀ ਉਹ ਕਰੇ, ਜੇ ਕਾਨੂੰਨੀ ਹੈ ਤਾਂ ਵੀ ਉਹ ਕਰੇ ਫੈਸਲਾ? ਇਹ ਸੰਭਵ ਹੈ? ਇੱਕ ਬੰਦੇ ਦੇ ਵਿੱਚ ਇੰਨੀ ਕਾਬਲੀਅਤ ਹੋ ਸਕਦੀ ਹੈ? ਹੈ ਇਹਨਾਂ ਵਿੱਚ ਇੰਨੀ ਕਾਬਲੀਅਤ? ਜੇ ਹੋਏਗੀ ਵੀ ਤੇ ਕੀ ਉਹ ਪ੍ਰਭਾਵ ਤੋਂ ਮੁਕਤ ਹੋ ਸਕੇਗਾ? ਸਾਰਾ ਇਸ਼ੂ ਤਾਂ ਇਹ ਹੈ। ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਵਿਧੀ ਵਿਧਾਨ ਐਸਾ ਨਹੀਂ ਬਣਦਾ ਜਿਹੜਾ ਪੰਥ ਦੇ ਅਧੀਨ ਹੋਵੇ ਸਮੂਹਿਕ ਰੂਪ ਦੇ ਵਿੱਚ, ਇੱਕ ਪਾਰਟੀ ਦੇ ਨਹੀਂ, ਇਸ ਭਰਮ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਹੈ ਤੇ ਸਭ ਤੋਂ ਸੁਪਰੀਮ ਹੈ, ਆਪਣੇ ਆਪ ਨੂੰ ਵੀ ਤਾਂ ਕੌਮ ਨੂੰ ਵੀ ਧੋਖਾ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ 47 ਦੀ ਜਾਂ 47 ਤੋਂ ਪਹਿਲੇ ਦੀ ਗੱਲ ਨਹੀਂ ਕਰਨੀ। ਜੋ ਕੁਝ ਹੋਇਆ, ਜੋ ਕੁਝ ਵਾਪਰਿਆ, ਬਹੁਤ ਕੁਝ ਲਿਖਿਆ ਗਿਆ, ਅਸੀਂ ਸਾਰੇ ਜਾਣਦੇ ਹਾਂ। ਸਵਾਲ ਤਾਂ ਅੱਜ ਦਾ ਹੈ, ਜੋ ਅਸੀਂ ਸਾਹਮਣੇ ਦੇਖ ਰਹੇ ਹਾਂ। ਬੇਸ਼ੱਕ ਜਿਸ ਵੇਲੇ ਦੇਸ਼ ਦੀ ਵੰਡ ਹੋਈ, ਉਸ ਵੇਲੇ ਧਰਮ ਦੇ ਆਧਾਰ ਤੇ ਹੀ ਹੋਈ। ਇੱਕ ਪਾਸਾ ਸੀ ਜਿਨ੍ਹਾਂ ਓਪਨਲੀ ਡਿਕਲੇਅਰ ਕਰ ਦਿੱਤਾ, ਇੱਕ ਸੀ ਜਿਨ੍ਹਾਂ ਡਿਕਲੇਅਰ ਨਹੀਂ ਕੀਤਾ। ਸਾਡਾ ਦੇਸ਼ ਭਾਰਤ ਜਿਨ੍ਹਾਂ ਡਿਕਲੇਅਰ ਨਹੀਂ ਕੀਤਾ ਕਿ ਅਸੀਂ ਹਿੰਦੂ ਸਟੇਟ ਆ, ਉਹਨਾਂ ਨੇ ਇੱਕ ਭਰਮ ਜਿਹੜਾ ਹੈ ਉਹ ਪਾਲ ਕੇ ਰੱਖਿਆ, ਸਾਡੇ ਅੰਦਰ ਪੈਦਾ ਕੀਤਾ। ਸਭ ਤੋਂ ਵੱਡਾ ਫੇਲਿਅਰ ਸੀ ਜਿਸ ਵੇਲੇ ਇੱਥੇ ਦਾ ਕਨਸਟੀਟਿਊਸ਼ਨ ਬਣਿਆ, ਜਿਸ ਵੇਲੇ ਸਿਰਾਂ ਦੀ ਗਿਣਤੀ ਹੈ, ਉਸ ਵੇਲੇ ਉਹ ਕੋਈ ਕੌਮ ਜਿਹਦੀ ਸਾਰੇ ਦੇਸ਼ 'ਚ ਐਵਰੇਜ ਪਰਸੈਂਟੇਜ ਜਿਹੜੀ ਹੈ 2-2.5% ਆਉਂਦੀ ਹੈ, ਉਹ ਸਿਰਾਂ ਦੀ ਗਿਣਤੀ 'ਚ ਕਿੱਥੇ ਖੜ੍ਹੀ ਹੁੰਦੀ ਹੈ? ਕੀ ਪ੍ਰੋਟੈਕਸ਼ਨ ਪਲਾਨ ਕੀਤੀ ਗਈ ਕਿ ਮਾਈਨੋਰਿਟੀਜ਼ ਦੇ ਵਾਸਤੇ ਕੀ ਪ੍ਰੋਟੈਕਸ਼ਨ ਹੈ? ਕਨਸਟੀਟਿਊਸ਼ਨ 'ਚ ਇਹੋ ਜਿਹਾ ਕਿਹੜਾ ਕੋਈ ਵਿਧੀ ਵਿਧਾਨ ਬਣਾਇਆ ਗਿਆ? ਉਹਦਾ ਨਤੀਜਾ ਅਸੀਂ ਪਹਿਲਾਂ ਦੇਖਿਆ ਜੋ ਸਾਡੇ ਨਾਲ ਵਾਪਰਿਆ। ਸਿਰਫ ਜੂਨ 84, ਨਵੰਬਰ 84 ਨਹੀਂ ਵਾਪਰਿਆ। ਜਿਸ ਦਿਨ ਤੋਂ ਅਸੀਂ ਇਸ ਦੇਸ਼ ਦੇ ਵਿੱਚ ਸ਼ਾਮਲ ਹੋਏ, ਪੰਜਾਬੀ ਸੂਬੇ ਵਾਸਤੇ ਸਿਰਫ ਸਾਨੂੰ ਸੰਘਰਸ਼ ਕਰਨਾ ਪਿਆ, ਹੋਰ ਕਿਸੇ ਸਟੇਟ ਨੂੰ ਸੰਘਰਸ਼ ਕਰਨਾ ਪਿਆ ਭਾਸ਼ਾ ਦੇ ਆਧਾਰ ਦੇ ਉੱਤੇ? ਜਿਸ ਵੇਲੇ ਇੱਕ ਫੈਸਲਾ ਹੋ ਗਿਆ ਕਿ ਭਾਸ਼ਾ ਦੇ ਆਧਾਰ ਦੇ ਉੱਤੇ ਸਟੇਟਸ ਦੀ ਰੀਆਰਗੇਨਾਈਜੇਸ਼ਨ ਹੋਣੀ ਹੈ, ਤੇ ਹੋਰ ਕਿਸੇ ਸਟੇਟ ਨੂੰ ਵੀ ਨਹੀਂ ਸੰਘਰਸ਼ ਕਰਨਾ ਪਿਆ। ਇੱਕ ਬੜਾ ਨੈਰੇਟਿਵ ਚੱਲਦਾ ਹੈ ਕਿ ਜੀ ਕੀ ਖੱਟਿਆ, ਐਡਾ ਵੱਡਾ ਸੂਬਾ ਸੀ, ਐਡੀ ਕੁ ਸੂਬੀ ਲੈ ਲਈ। ਅਸੀਂ ਖੱਟਿਆ ਇਸ ਕਰਕੇ ਨਹੀਂ ਕਿਉਂਕਿ ਸਾਨੂੰ ਲੀਡਰਸ਼ਿਪ ਗੱਦਾਰ ਮਿਲੀ। ਲੇਕਿਨ ਅੱਜ ਦੇਸ਼ ਦੇ ਵਿੱਚ 19% ਹੋਣ ਦੇ ਬਾਵਜੂਦ ਮੁਸਲਮਾਨ ਕਿਸੇ ਇੱਕ ਸਟੇਟ ਦੇ ਵਿੱਚ ਵੀ ਕਹਿਣ ਵੀ ਅਸੀਂ ਆਪਣਾ ਸਟੇਟ ਦੇ ਵਿੱਚ ਰਾਜ ਸਥਾਪਿਤ ਕਰ ਲਈਏ, ਨਹੀਂ ਕਰ ਸਕਦੇ। ਇਹ ਪੰਜਾਬੀ ਸੂਬੇ ਦੀ ਦੇਣ ਸੀ ਕਿ ਇੱਥੇ ਆਪਣਾ ਰਾਜ ਸਥਾਪਿਤ ਹੋ ਸਕਿਆ, ਅੱਜ ਵੀ ਹੋ ਸਕਦਾ ਹੈ। ਲੇਕਿਨ ਸਾਡੇ ਲੀਡਰਾਂ ਨੇ ਆਪਣੀ ਕੌਮ ਤੇ ਨਿਰਭਰ ਰਹਿਣ ਦੀ ਬਜਾਏ ਦੂਜਿਆਂ ਦੇ ਉੱਤੇ ਡਿਪੈਂਡ ਕਰਨਾ ਜ਼ਿਆਦਾ ਯੋਗ ਸਮਝਿਆ। ਅੱਜ ਦੋ ਵਿਚਾਰ ਚੱਲ ਰਹੇ ਨੇ। ਇੱਕ ਗੱਲ ਤੇ ਬੜੀ ਸਿੱਧੀ ਹੈ, ਅੱਜ ਪੰਜਾਬ ਸਟੇਟ ਵੀ ਲੀਡਰਲੈਸ ਹੈ ਤੇ ਸਿੱਖ ਕੌਮ ਵੀ ਲੀਡਰਲੈਸ ਹੈ। ਪੰਜਾਬ ਸਟੇਟ ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਨੇ, ਚਾਹੇ ਕਾਂਗਰਸ, ਚਾਹੇ ਬੀਜੇਪੀ, ਚਾਹੇ ਆਪ, ਨੈਸ਼ਨਲ ਪਾਰਟੀਆਂ ਨੇ, ਸਾਡੀ ਕੋਈ ਰੀਜਨਲ ਪਾਰਟੀ ਨਹੀਂ ਜਿਹਦਾ ਕੋਈ ਔਕਾਤ ਹੋਵੇ। ਅਕਾਲੀ ਦਲ ਨੇ ਸਿਰਫ ਰਾਜ ਸੱਤਾ ਵੱਲ ਵੇਖਿਆ, ਇਹ ਨਹੀਂ ਵੇਖਿਆ ਕਿ ਜੜ੍ਹਾਂ ਕਿਹੜੀਆਂ ਨੇ ਮੇਰੀਆਂ। ਜੜ੍ਹਾਂ ਤਾਂ ਸਿੱਖ ਕੌਮ ਹੈ। ਜੇ ਤੁਸੀਂ ਸਿੱਖ ਕੌਮ 'ਚ ਆਪਣਾ, ਅੱਜ ਬਹੁਤੇ ਲੀਡਰ ਜਿਹੜਾ ਇਹਨਾਂ ਦਾ ਆਪਸ 'ਚ ਲੜਾਈ ਹੈ, ਕਿਸ ਗੱਲ ਦੀ ਲੜਾਈ ਹੈ? ਲੜਾਈ ਹੈ ਕਿ ਰਾਜ ਸੱਤਾ ਚਲੀ ਗਈ, ਉਹ ਕਿਵੇਂ ਵਾਪਸ ਮਿਲੇ।
ਅੱਜ ਬੀਜੇਪੀ ਭਾਈਵਾਲੀ ਕਰਨ ਨੂੰ ਤੁਹਾਡੇ ਨਾਲ ਤਿਆਰ ਨਹੀਂ ਅਕਾਲੀਆਂ ਨਾਲ। ਕਿਉਂ ਨਹੀਂ ਤਿਆਰ? ਪਹਿਲਾਂ ਉਹਨਾਂ ਨੂੰ ਪਤਾ ਸੀ ਤੁਹਾਡੇ ਕੋਲ ਵੋਟ ਬੈਂਕ ਹੈ, ਔਰ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਸਿੱਖ ਵੋਟ ਬੈਂਕ ਅਸੀਂ ਜਿਹਤੇ ਆਸ ਕਰਦੇ ਸਾਂ, ਉਹੀ ਹੈ ਨਹੀਂ ਤੁਹਾਡੇ ਨਾਲ। ਜਿਸ ਪਾਰਟੀ ਨੇ ਆਪਣੀਆਂ ਜੜ੍ਹਾਂ ਹੀ ਪੱਟਤੀਆਂ, ਆਪਣਾ ਆਧਾਰ ਹੀ ਖਤਮ ਕਰ ਲਿਆ, ਉਹਦੀ ਹੋਂਦ ਕਿੱਥੇ ਹੈ? ਕਿਵੇਂ ਰਹਿ ਸਕਦੀ ਹੈ? ਮੈਨੂੰ ਅਕਾਲੀ ਦਲ ਦੇ ਖਤਮ ਹੋਣ ਦਾ ਕੋਈ ਦੁੱਖ ਨਹੀਂ। ਅੱਜ ਗੱਲਾਂ ਹੁੰਦੀਆਂ ਨੇ ਵੀ ਕਿਵੇਂ ਰਿਵਾਈਵ ਕੀਤਾ ਜਾਏ। ਮੇਰੀ ਸੋਚ ਇਹ ਹੈ ਕਿ ਜੇ ਅਕਾਲੀ ਦਲ ਰਿਵਾਈਵ ਹੋਏਗਾ ਤੇ ਸਿੱਖ ਕੌਮ ਦੀ ਬਦਕਿਸਮਤੀ ਹੋਏਗੀ। ਸਿੱਖ ਕੌਮ ਆਪਣੇ ਆਪ ਨਾਲ ਇਸ ਤੋਂ ਵੱਡਾ ਧੋਖਾ ਨਹੀਂ ਹੋਰ ਕਰ ਸਕਦੀ ਜੇ ਅਕਾਲੀ ਦਲ ਦੁਬਾਰਾ ਰਿਵਾਈਵ ਹੋ ਜਾਂਦਾ ਤੇ। ਕੀ ਸਵਾਲ ਸਿਰਫ ਲੀਡਰ ਦਾ ਹੈ, ਸੁਖਬੀਰ ਸਿੰਘ ਬਾਦਲ ਦਾ ਹੈ? ਬਾਕੀ ਸਾਰੇ ਦੁੱਧ ਨਾਲ ਧੋਤੇ ਨੇ। ਉਹ ਕਿਹੜਾ ਲੀਡਰ ਹੈ ਅਕਾਲੀ ਦਲ ਦਾ ਜਿਹੜਾ ਇਹਨਾਂ ਸਾਰੀਆਂ ਬੇਈਮਾਨੀਆਂ 'ਚ ਸ਼ਾਮਲ ਨਹੀਂ ਸੀ, ਜਿਹਨੇ ਉਹਦੇ ਲਾਭ ਨਹੀਂ ਉਠਾਏ, ਜਿਹੜਾ ਇਸ ਕਰਕੇ ਆਪਣੇ ਸਵਾਰਥ ਕਰਕੇ ਜੁੜਿਆ ਹੋਇਆ ਸੀ? ਅੱਜ ਜਿਹੜੇ ਬਾਗੀ ਹੋ ਕੇ ਖੜ੍ਹੇ ਨੇ, ਕੀ ਇਹ ਉਸ ਵੇਲੇ ਉਹਨਾਂ ਦੀਆਂ ਸਾਰੀ ਪਾਲਿਸੀਜ਼ ਦੇ ਨਾਲ ਸਹਿਮਤ ਨਹੀਂ ਸਨ? ਬੀਜੇਪੀ ਨਾਲ ਭਾਈਵਾਲੀ ਦੇ ਵਿੱਚ ਸਹਿਮਤ ਨਹੀਂ ਸਨ? ਟ੍ਰਾਂਜੀਸ਼ਨ ਪੀਰੀਅਡ ਚੱਲ ਰਿਹਾ ਕੌਮ ਦੇ ਵਿੱਚ। ਇੱਕ ਲੀਡਰਸ਼ਿਪ ਰਿਜੈਕਟ ਹੋਈ ਹੈ, ਨਵੀਂ ਉਭਰੀ ਨਹੀਂ। ਮੈਨੂੰ ਸਮੇਂ ਦੀ ਜਿਹੜੀ ਤੁਸੀਂ ਸੀਮਾ 'ਚ ਬੰਨ੍ਹਿਆ, ਮੈਂ ਉਹ 'ਚੋਂ ਬਾਹਰ ਵੀ ਨਹੀਂ ਜਾਣਾ ਚਾਹੁੰਦਾ। ਮੈਂ ਸਮਝਦਾ ਮੇਰੇ ਤੋਂ ਬਹੁਤ ਸਿਆਣੇ ਸੱਜਣ ਬੈਠੇ ਨੇ, ਲੇਕਿਨ ਇੱਕ ਬੇਨਤੀ ਕਰਾਂ, ਅੱਜ ਇਸ ਟ੍ਰਾਂਜੀਸ਼ਨ ਦੇ ਵਿੱਚੋਂ ਅਗਰ ਕੋਈ ਪੰਥਵਾਦੀ ਔਰ ਪੰਜਾਬਵਾਦੀ ਵਿਚਾਰਧਾਰਾ ਉੱਭਰ ਕੇ ਨਹੀਂ ਆਈ ਤੇ ਉਹ ਸੁਖਬੀਰ ਸਿੰਘ ਬਾਦਲ ਦਾ ਜਾਂ ਬਾਦਲ ਧੜੇ ਦਾ ਰੂਪ ਬਦਲ ਜਾਏਗਾ, ਹੋਰ ਕੁਝ ਨਹੀਂ ਬਦਲੇਗਾ। ਜੇ ਬਦਲਣਾ ਚਾਹੁੰਦੇ ਆ, ਇੱਕ ਨਵੀਂ ਲੀਡਰਸ਼ਿਪ ਉਭਾਰੀਏ ਜਿਹੜੀ ਸਿੱਖ ਕੌਮ ਤੇ ਪੰਜਾਬ ਦੋਨਾਂ ਦੇ ਹਿੱਤਾਂ ਨੂੰ ਬਰਾਬਰੀ ਦੇ ਨਾਲ ਲੈ ਕੇ ਤੁਰ ਸਕੇ। ਅਸੀਂ ਦੋਨਾਂ ਵਿੱਚੋਂ ਕਿਸੇ ਦੇ ਵੀ ਹਿੱਕ ਨੂੰ ਇਗਨੋਰ ਨਹੀਂ ਕਰ ਸਕਦੇ। ਜੇ ਕਹੀਏ ਕਿ ਸਿੱਖ ਕੌਮ ਦੇ ਹਿੱਤਾਂ ਕਰਕੇ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰ ਦਈਏ, ਸਿੱਖ ਕੌਮ ਦੀ ਹਸਤੀ ਨਹੀਂ ਰਹੇਗੀ। ਤੇ ਜੇ ਸਿਰਫ ਪੰਜਾਬ ਦੀ ਗੱਲ ਕਰਾਂਗੇ, ਜਿਹੜੀ ਕਿ ਅੱਜ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਪੰਜਾਬੀਅਤ, ਪੰਜਾਬੀਅਤ, ਅਸੀਂ ਪੰਜਾਬੀ ਹਾਂ, ਪੰਜਾਬੀਅਤ ਤੇ ਸਾਨੂੰ ਮਾਣ ਹੈ, ਲੇਕਿਨ ਪੰਜਾਬੀ ਹੋਣ ਦੇ ਨਾਲ ਨਾਲ ਸਭ ਤੋਂ ਪਹਿਲਾਂ ਸਿੱਖ ਹਾਂ, ਔਰ ਇਹ ਨਹੀਂ ਛੱਡ ਸਕਦੇ ਅਸੀਂ। ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਕੌਮ ਨਾਲ ਜਿਹੜਾ ਸਭ ਤੋਂ ਵੱਡਾ ਧਰੋਹ ਕਮਾਇਆ, ਦੋ ਸਮਝਣਾ ਮੈਂ ਕਮਾਏ ਨੇ।
ਇੱਕ ਤੇ ਜਿਹੜਾ ਸਿੱਖ ਦੇ ਅੰਦਰ ਸਿੱਖੀ ਭਾਵਨਾ ਦਾ ਜਜ਼ਬਾ ਸੀ, ਉਹਨੂੰ ਖਤਮ ਕਰਕੇ ਉਹਨੂੰ ਇਕਨੋਮਿਕ ਪੈਟਰਨ ਦੇ ਵਿੱਚ ਲੈ ਗਿਆ। ਅੱਜ ਸਿੱਖੀ ਨਹੀਂ ਸਾਡੇ ਵਾਸਤੇ ਪ੍ਰਾਈਮ ਇਸ਼ੂ, ਅੱਜ ਸਾਡੇ ਵਾਸਤੇ ਇਕਨੋਮਿਕਸ ਜਿਹੜੀ ਹੈ ਉਹ ਪ੍ਰਾਈਮ ਇਸ਼ੂ ਹੈ। ਦੂਸਰਾ, ਉਹਨੇ ਜਿਹੜੀ ਸਿੱਖ ਕੌਮ ਦੇ ਵਿੱਚ ਜੁਝਾਰੂਪਣ ਸੀ, ਸੰਘਰਸ਼ ਕਰਨ ਦੀ ਭਾਵਨਾ ਸੀ, ਉਹਨੂੰ ਬੜੇ ਤਰੀਕੇ ਨਾਲ, ਬੜੇ ਸਿਸਟਮ ਦੇ ਨਾਲ ਖਤਮ ਕੀਤਾ। ਸੰਘਰਸ਼ ਦੇ ਵਿੱਚ ਕੌਮ ਪਵੇ, ਉਹਦਾ ਨਤੀਜਾ ਕੋਈ ਨਾ ਕੱਢੋ, ਵਿਕ ਜਾਓ, ਛੱਡ ਦਿਓ, ਹੌਲੀ ਹੌਲੀ ਕੌਮ ਦੇ ਵਿੱਚੋਂ ਭਾਵਨਾ ਖਤਮ ਹੋ ਜਾਏਗੀ। ਤੁਸੀਂ ਉਹਨੂੰ ਸਿੱਖੀ ਜਜ਼ਬੇ ਤੋਂ ਕੱਢ ਕੇ ਇਕਨੋਮਿਕ ਪਾਸੇ ਲੈ ਜਾਓ, ਸਿੱਖੀ ਭਾਵਨਾ ਖਤਮ ਹੋ ਜਾਏਗੀ। ਅੱਜ ਸਿੱਖ ਕੌਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ, ਅੱਜ ਦੁਬਾਰਾ ਇੱਕ ਉਭਾਰ ਆਇਆ, ਪਰ ਫਿਰ ਉਹੀ ਜਿਹੜੀ ਮੈਂ ਗੱਲ ਕਹਿ ਰਿਹਾ ਆ, ਕਿਸਾਨ ਸੰਘਰਸ਼ ਜਿਹੜਾ ਇਕਨੋਮਿਕ ਇਸ਼ੂਜ਼ ਨੇ, ਉਹਦੇ ਵਾਸਤੇ ਉਭਾਰ ਆਇਆ, ਲੇਕਿਨ ਸਿੱਖੀ ਜਜ਼ਬੇ ਵਾਸਤੇ, ਸਿੱਖ ਕੌਮ ਦੇ ਵਾਸਤੇ, ਸਿੱਖ ਸਿਧਾਂਤਾਂ ਦੇ ਵਾਸਤੇ, ਸਿੱਖ ਹੋਣ ਦੇ ਵਾਸਤੇ ਉਹ ਉਭਾਰ ਨਹੀਂ ਅਜੇ ਵੀ ਆ ਰਿਹਾ, ਜਿਹੜਾ ਪਹਿਲਾਂ ਸਿੱਖ ਦਾ ਮੇਨ ਇਸ਼ੂ ਹੁੰਦਾ ਸੀ। ਇੱਕ ਸੈੱਟ ਏਜੰਡਾ ਬਣਾ ਕੇ, ਸੈੱਟ ਪ੍ਰਿੰਸੀਪਲ ਬਣਾ ਕੇ ਵੀ ਇਹਨਾਂ ਸਿਧਾਂਤਾਂ ਤੇ ਇੱਕ ਜਥੇਬੰਦੀ ਬਣੇਗੀ, ਇਹ ਉਹਦੇ ਟੀਚੇ ਹੋਣਗੇ, ਇਹ ਉਹਦਾ ਰਸਤਾ ਹੋਏਗਾ ਉਹਨੂੰ ਪ੍ਰਾਪਤ ਕਰਨ ਦਾ। ਜੇ ਇਹੋ ਜਿਹਾ ਕੋਈ ਵਿਉਂਤਬੰਦੀ ਲੈ ਕੇ ਅੱਜ ਕੌਮ ਦੇ ਸਾਹਮਣੇ ਆ ਜਾਂਗੇ, ਇੱਕ ਨਵਾਂ ਬਦਲ ਪੇਸ਼ ਕਰ ਦਿਆਂਗੇ, ਤੇ ਇਸ ਜਿਹੜਾ ਬਦਲਾਅ ਦਾ ਦੌਰ ਚੱਲ ਰਿਹਾ, ਉਹਦੇ ਵਿੱਚੋਂ ਸਿੱਖ ਕੌਮ ਲਈ ਕੋਈ ਪ੍ਰਾਪਤੀ ਹੋ ਸਕੇਗੀ। ਤੇ ਜੇ ਇਹਨੂੰ ਇਹਦੇ ਭਾਗ ਤੇ ਛੱਡ ਦਿਆਂਗੇ, ਖਿਮਾ ਕਰਨਾ, ਬਹੁਤੀਆਂ ਪਾਰਟੀਆਂ ਜਿਸ ਵੇਲੇ ਅੱਜ ਗੱਲ ਕਰਦੀਆਂ ਨੇ ਨਾ, SGPC ਦੀ ਜ਼ਿਆਦਾ ਗੱਲ ਹੁੰਦੀ ਹੈ। ਤੇ SGPC ਦੀ ਗੱਲ ਕੀ ਹੁੰਦੀ ਹੈ ਕਿ ਜੀ 12 ਅਰਬ ਦਾ ਬਜਟ ਹੈ, 13 ਅਰਬ ਦਾ ਬਜਟ ਹੈ। ਕੀ ਸਾਰਾ ਇਸ਼ੂ ਬਜਟ ਦਾ ਹੈ? ਬੇਸ਼ੱਕ ਬਜਟ ਬਹੁਤ ਵੱਡਾ ਇਸ਼ੂ ਹੈ, ਉਹਦੀ ਵਰਤੋਂ ਦੇ ਨਾਲ ਬਹੁਤ ਕੁਝ ਹੋ ਸਕਦਾ ਹੈ, ਲੇਕਿਨ ਸਿਰਫ ਇਹੀ ਤੇ ਇਸ਼ੂ ਨਹੀਂ। ਸਿੱਖ ਕੌਮ ਦੇ ਉੱਤੇ ਹੋਰ ਬੜੇ ਵੱਡੇ ਚੈਲੰਜਸ ਨੇ ਸਾਡੇ ਸਾਹਮਣੇ, ਕਦੀ ਉਹਨਾਂ ਦੀ ਗੱਲ ਹੀ ਨਹੀਂ ਹੁੰਦੀ। ਅੱਜ ਅੱਧੀ ਕੌਮ ਜਿਹੜੀ ਹੈ ਉਹ ਸਿੱਖੀ ਸਰੂਪ ਨੂੰ ਤਿਲਾਂਜਲੀ ਦੇ ਬੈਠੀ ਹੈ, ਉਹ ਇਸ਼ੂ ਨਹੀਂ। ਅੱਜ ਜਿਹੜੇ ਸਿੱਖ ਸਿਧਾਂਤ ਨੇ ਉਹ ਰੁਲ ਰਹੇ ਨੇ, ਡੇਰਾਵਾਦ ਜਿਹੜਾ ਮੁੜ ਕੇ ਕਾਬਜ਼ ਹੋ ਰਿਹਾ। ਪਿਛਲੇ ਦਿਨਾਂ ਦੇ 150 ਸਾਲਾ ਮਨਾਇਆ ਗਿਆ ਸ੍ਰੀ ਗੁਰੂ ਸਿੰਘ ਸਭਾ ਦਾ, ਮਾਫ ਕਰਨਾ, ਸਿੰਘ ਸਭਾ ਲਹਿਰ ਕਾਹਦੇ ਲਈ ਚੱਲੀ ਸੀ? ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਉਣ ਲਈ। ਤੇ ਅੱਜ ਕਿਹਦਾ ਕਬਜ਼ਾ ਹੈ?
ਕਿੱਥੇ ਆ ਸਿੰਘ ਸਭਾ ਲਹਿਰ? ਤੁਸੀਂ 150 ਸਾਲਾ ਮਨਾਓ, ਭਾਵੇਂ 100 ਸਾਲਾ ਮਨਾਓ, ਭਾਵੇਂ 200 ਸਾਲਾ ਮਨਾਓ, ਸਿੰਘ ਸਭਾ ਲਹਿਰ ਤੇ ਖਤਮ ਹੋ ਗਈ। ਜਿਨ੍ਹਾਂ ਡੇਰਿਆਂ ਕੋਲੋਂ ਮੁਕਤ ਕਰਾਇਆ ਸੀ ਗੁਰਦੁਆਰਿਆਂ ਨੂੰ, ਉਹ ਡੇਰੇ ਅੱਜ ਫਿਰ ਕਾਬਜ਼ ਨੇ। ਅੱਜ ਦਰਬਾਰ ਸਾਹਿਬ ਦੇ ਵਿੱਚ ਜੋ ਮਰਿਆਦਾ ਚੱਲਦੀ ਹੈ, ਜੋ ਟਕਸਾਲ ਚਾਹੁੰਦੀ ਹੈ, ਉਹ ਮਰਿਆਦਾ ਚੱਲਦੀ ਹੈ। ਹਰ ਕੰਮ ਹੁੰਦਾ ਜੋ ਟਕਸਾਲ ਚਾਹੁੰਦੀ ਹੈ। ਉਹ ਡੇਰੇ ਨਹੀਂ ਜਿਨ੍ਹਾਂ ਦੀ ਮਰਿਆਦਾ ਚੱਲ ਰਹੀ ਹੈ। ਜੇ ਇਹਨੂੰ ਇਹਦੇ ਭਾਗ ਤੇ ਛੱਡ ਦਿਆਂਗੇ, ਕਿਸਮਤ ਤੇ ਛੱਡ ਦਿਆਂਗੇ, ਜਿਹੜੇ ਬਦਲ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਬਾਦਲ ਦਾ ਇੱਕ ਦੂਸਰਾ ਰੂਪ ਨੇ। ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਕਰਕੇ ਗੱਲ ਖਤਮ ਕਰਨਾ। ਮੈਂ ਨਾਂ ਨਹੀਂ ਲੈਣਾ, ਸਿੱਖ ਕੌਮ ਦੇ 2 ਨੰਬਰ ਦੇ ਉੱਤੇ ਜਥੇਬੰਦੀ, ਉਹਦੇ ਲੀਡਰ ਸਾਹਿਬ, ਉਹਨਾਂ ਨੂੰ ਮੈਂ ਮਿਲਣ ਲਈ ਗਿਆ ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਅਕਾਲ ਤਖਤ ਸਾਹਿਬ ਦੀ ਗੱਲ ਚੱਲ ਪਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਤੁਸੀਂ ਅਕਾਲ ਤਖਤ, ਅਕਾਲ ਤਖਤ ਕਰੀ ਜਾਂਦੇ ਹੋ, ਉਹ ਤਾਂ ਬਾਦਲ ਦੇ ਹੁਕਮ 'ਚ ਹੈ। ਬਾਦਲ ਕੁਝ ਕਰੇ, ਉਹ ਅੱਖਾਂ ਬੰਦ ਹੈ ਉਹਨਾਂ ਦੀਆਂ। ਤੁਸੀਂ ਕਰੋ, ਤੁਹਾਨੂੰ ਪੁੱਠਾ ਲਟਕਾ ਦੇਣਗੇ। ਉਹ ਕਹਿੰਦਾ ਜੀ, ਸ਼੍ਰੋਮਣੀ ਕਮੇਟੀ ਉਹਨਾਂ ਦੇ ਅੰਡਰ ਹੈ, ਕੋਈ ਕਰ ਰਹੇ ਨੇ, ਕੱਲ੍ਹ ਨੂੰ ਸਾਡਾ ਕੰਟਰੋਲ ਹੋਏਗਾ, ਅਸੀਂ ਵੀ ਇਹੀ ਕਰਾਂਗੇ। ਤੁਸੀਂ ਸੱਚ ਜਾਣੋ, ਉਹਦੀ ਇਸ ਗੱਲ ਨੇ ਮੈਨੂੰ ਹਿਲਾ ਕੇ ਰੱਖਤਾ। ਸੋਚ ਸਿਰਫ ਇਹ ਹੈ ਵੀ ਬਾਦਲ ਦੀ ਬਜਾਏ ਅਸੀਂ ਆ ਜਾਈਏ, ਕਰਾਂਗੇ ਕੰਮ ਉਹੀ ਜੋ ਕਰ ਰਹੇ ਨੇ। ਜਿਸ ਅਕਾਲ ਤਖਤ ਸਾਹਿਬ ਨੂੰ ਅੱਜ ਅਸੀਂ, ਅਕਾਲ ਤਖਤ ਸਤਿਕਾਰਯੋਗ ਸੰਸਥਾ ਹੈ, ਪਰ ਜਥੇਦਾਰ ਤਾਂ ਉਹਨਾਂ ਦਾ ਪੇਡ ਮੁਲਾਜ਼ਮ ਹੈ, ਜੋ ਚਾਹਣਗੇ ਉਹ ਕਰੇਗਾ। ਅੱਜ ਇੰਨੇ ਚਿਰ ਤੋਂ ਇਹ ਪਹਿਲੀ ਵਾਰੀ ਹੈ ਕਿਸੇ ਨੂੰ ਤਨਖਾਹੀਆ ਐਲਾਨਣ ਤੋਂ ਬਾਅਦ ਇੰਨੀ ਦੇਰ ਕੋਈ ਫੈਸਲਾ ਨਹੀਂ ਦਿੱਤਾ ਜਾ ਰਿਹਾ। ਕਿਉਂ ਨਹੀਂ ਦਿੱਤਾ ਜਾ ਰਿਹਾ? ਤੁਸੀਂ ਪਿਛਲੇ ਜਿੰਨੇ ਸਿਆਸੀ ਫੈਸਲੇ ਹੋਏ ਨੇ, ਉਹਨਾਂ ਨੂੰ ਕੱਢ ਕੇ ਦੇਖ ਲਓ, ਉਹਨਾਂ ਵਿੱਚ ਇੱਕੋ ਚੀਜ਼ ਹੈ ਕਿ ਅਕਾਲੀ ਦਲ ਨੂੰ ਸੁਪਰੀਮ ਬਾਡੀ ਬਣਾਉਣਾ, ਇਹਨਾਂ ਨੂੰ ਰਿਵਾਈਵ ਕਰਨਾ, ਬਾਰ-ਬਾਰ ਇਹਨਾਂ ਨੂੰ ਸਥਾਪਿਤ ਕਰਨਾ। ਉਹ ਰਾਹ ਨਹੀਂ ਲੱਭ ਰਿਹਾ, ਇਸ ਕਰਕੇ ਫੈਸਲਾ ਨਹੀਂ ਹੋ ਰਿਹਾ। ਅਸਲੀ ਮਕਸਦ ਤੇ ਜਿਹੜਾ ਸੁਖਬੀਰ ਬਾਦਲ ਨੂੰ ਮੁੜ ਕੇ ਸਥਾਪਿਤ ਕਰਨ ਦਾ ਹੈ, ਉਹਦਾ ਰਾਹ ਨਹੀਂ ਲੱਭ ਰਿਹਾ, ਜਿਹੜੇ ਹਾਲਾਤ ਬਣ ਗਏ। ਸਿਰਫ ਕੋਈ ਸੰਸਥਾ ਆਪਣੇ ਆਪ ਦੇ ਵਿੱਚ ਸੁਪਰੀਮ ਨਹੀਂ ਹੁੰਦੀ, ਉਹਨੂੰ ਚਲਾਉਣ ਵਾਲੇ ਮਨੁੱਖ ਹੁੰਦੇ ਨੇ। ਇਸੇ ਦੇਸ਼ ਦੇ ਸੁਪਰੀਮ ਕੋਰਟ ਦੇ ਵਿੱਚ ਕੋਈ ਚੀਫ ਜਸਟਿਸ ਆਉਂਦਾ ਹੈ, ਉਹ ਹੋਰ ਦਾ ਹੋਰ ਰੂਪ ਬਣਾ ਦਿੰਦਾ ਹੈ। ਕੋਈ ਚੀਫ ਜਸਟਿਸ ਆਉਂਦਾ ਹੈ, ਉਹਨੂੰ ਸਰਕਾਰ ਦੀ ਸਬਸਿਡਰੀ ਬਣਾ ਦਿੰਦਾ ਹੈ।
ਅਸੀਂ ਉਸ ਵਿਧੀ ਵਿਧਾਨ ਨੂੰ ਕਿਵੇਂ ਬਦਲ ਸਕਦੇ ਹਾਂ? ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿੰਨੇ ਜਥੇਦਾਰ ਆਏ, ਮੈਨੂੰ ਵੇਦਾਂਤੀ ਜੀ ਤੋਂ ਲਗਾਤਾਰ ਧਿਆਨ ਹੈ, ਸਭ ਨੇ ਆਉਂਦੇ ਸਭ ਤੋਂ ਪਹਿਲਾਂ ਕਿਹਾ ਕਿ ਜੀ ਸਾਡਾ ਵਿਧੀ ਵਿਧਾਨ ਬਣਾਓ। ਵਿਧੀ ਵਿਧਾਨ ਨਾ ਤੇ ਸਾਡੇ ਕੋਲ ਕੋਈ ਅਪਾਇੰਟਮੈਂਟ ਦਾ ਵਿਧੀ ਵਿਧਾਨ ਹੈ, ਨਾ ਡਿਸਮਿਸਲ ਦਾ ਵਿਧੀ ਵਿਧਾਨ ਹੈ, ਨਾ ਕੋਈ ਵਰਕਿੰਗ ਦਾ ਵਿਧੀ ਵਿਧਾਨ ਹੈ ਵੀ ਉਹਨਾਂ ਨੇ ਕਿਸ ਸਿਸਟਮ ਦੇ ਵਿੱਚ ਕੰਮ ਕਰਨਾ, ਉਹਨਾਂ ਦੇ ਕੀ ਰਾਈਟਸ ਨੇ, ਕੀ ਡਿਊਟੀਆਂ ਨੇ, ਕਿਸ ਪੱਧਰ ਤੱਕ ਜਾ ਸਕਦੇ ਨੇ, ਆਧਾਰ ਕੀ ਹੋਏਗਾ ਉਹਨਾਂ ਦੇ ਕੋਈ ਫੈਸਲੇ ਕਰਨ ਦਾ, ਕਿਸ ਕਿਸਮ ਦੇ ਫੈਸਲੇ ਕੀਤੇ ਜਾ ਸਕਣਗੇ। ਜਿਸ ਲਈ ਮੈਂ ਹੁਣੇ ਇਹ ਗੱਲ ਕਰ ਰਿਹਾ ਸੀ ਨਾ, ਕਿ ਮੇਰੇ ਮਨ 'ਚ ਧਿਆਨ ਆ ਰਿਹਾ ਸੀ, ਪਹਿਲਾਂ ਜਿਹੜੇ ਪੰਥਕ ਜਿਹੜੇ ਵੀ ਸਿਆਸੀ ਮੁੱਦੇ ਅਕਾਲ ਤਖਤ ਤੇ ਗਏ, ਹਾਲਾਂਕਿ ਉਹ ਵੀ ਉਸੇ ਪ੍ਰਭਾਵ 'ਚ ਹੀ ਹੋਏ, ਲੇਕਿਨ ਉਹਨਾਂ 'ਚ ਇੱਕ ਫਰਕ ਸੀ। ਉਸ ਵੇਲੇ ਅਕਾਲੀ ਦਲ ਪੰਥਕ ਪਾਰਟੀ ਸੀ। ਅੱਜ ਅਕਾਲੀ ਦਲ ਪੰਥਕ ਪਾਰਟੀ ਹੋਣ ਦਾ ਦਾਅਵਾ ਕਰਦਾ ਹੈ, ਲੇਕਿਨ ਪੰਥਕ ਪਾਰਟੀ ਨਹੀਂ, ਪੰਜਾਬੀ ਪਾਰਟੀ ਹੈ। ਇੱਕ ਨਿਰੋਲ ਸਿਆਸੀ ਪਾਰਟੀ ਬਣ ਚੁੱਕੀ ਹੈ। ਪੰਥਕ ਮੁਖੌਟਾ ਬਣਾ ਕੇ ਰੱਖਣਾ ਚਾਹੁੰਦੇ ਨੇ। ਕਿਸ ਆਧਾਰ ਤੇ ਉਹਨਾਂ ਦੇ ਫੈਸਲੇ ਹੋ ਰਹੇ ਨੇ? ਜਦੋਂ ਪੰਥਕ ਪਾਰਟੀ ਤੋਂ ਮੁਨਕਰ ਹੋ ਚੁੱਕੇ ਨੇ, ਕਿਸ ਆਧਾਰ ਦੇ ਉੱਤੇ ਉਹ ਸਾਰੇ ਇਸ਼ੂਜ਼ ਹੋ ਰਹੇ ਨੇ? ਕੋਈ ਵੀ ਸੰਸਥਾ, ਉਹਦਾ ਕੋਈ ਵਿਧੀ ਵਿਧਾਨ ਨਹੀਂ ਹੋਏਗਾ, ਉਹ ਤੇ ਕੰਟਰੋਲ ਨਹੀਂ ਹੋਏਗਾ, ਉਹਨੂੰ ਸੁਪਰੀਮ ਬਣਾ ਦਿਓ, ਇੱਕ ਗੱਲ ਯਕੀਨ ਮੰਨੋ, absolute power corrupts. Absolute power ਜਦੋਂ ਵੀ ਕਿਸੇ ਕੋਲ ਵੀ ਆ ਜਾਏਗੀ, ਕਰਪਟ ਕਰੇਗੀ। ਅੱਜ ਉਸ ਕਰਪਸ਼ਨ ਤੋਂ ਕਿਸੇ ਰੂਪ ਦੇ ਵਿੱਚ ਵੀ ਅਕਾਲ ਤਖਤ ਦੀ ਅੱਜ ਦੀ ਸੰਸਥਾ ਮੁਕਤ ਨਹੀਂ ਹੈ, ਤੇ ਜਿੰਨਾ ਚਿਰ ਇਹੀ ਸਿਸਟਮ ਚੱਲਦਾ ਰਹੇਗਾ, ਓਨਾ ਚਿਰ ਮੁਕਤ ਹੋ ਵੀ ਨਹੀਂ ਸਕਦੀ। ਕੀ ਐਸਾ ਕੋਈ ਵਿਧੀ ਵਿਧਾਨ ਬਣਾ ਸਕਨੇ ਹਾਂ ਵੀ ਸਾਰੀ ਕੌਮ ਰਲ ਕੇ ਉਹਦੀ ਅਪਾਇੰਟਮੈਂਟ ਕਰੇ, ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੋਣ? ਕੋਈ ਐਸਾ ਵਿਧੀ ਵਿਧਾਨ ਬਣਾ ਸਕਨੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਦਾ ਨਾਲ ਕੋਈ 50 ਕੁ ਬੰਦਿਆਂ ਦੀ ਪੰਥ ਵੱਲੋਂ ਥਾਪੀ ਹੋਈ ਕਮੇਟੀ ਹੋਵੇ, ਜਿਹਦੇ ਵਿੱਚ ਵਕੀਲ ਵੀ ਹੋਣ, ਜਿਹਦੇ ਵਿੱਚ ਐਜੂਕੇਸ਼ਨਿਸਟ ਵੀ ਹੋਣ, ਜਿਹਦੇ ਵਿੱਚ ਹਰ ਪੱਧਰ ਦੇ ਵਿਚਾਰਵਾਨ ਹੋਣ, ਜਿਸ ਤਰ੍ਹਾਂ ਦਾ ਕੇਸ ਜਾਵੇ ਉਸ ਤਰ੍ਹਾਂ ਦੀ ਕਮੇਟੀ ਬਣਾ ਕੇ ਉਹ ਕਮੇਟੀ ਸੁਝਾਅ ਦੇਵੇ ਤੇ ਫਿਰ ਫੈਸਲਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਆਵੇ। ਕੀ ਅਸੀਂ ਇੱਕ ਬੰਦੇ ਦੇ ਉੱਤੇ ਹੀ ਸਾਰੇ ਫੈਸਲੇ ਛੱਡ ਦਿਆਂਗੇ ਵੀ ਇਕਨੋਮਿਕ ਹੈ ਤਾਂ ਵੀ ਇਹ ਫੈਸਲਾ ਉਹ ਕਰੇ, ਸਿਆਸੀ ਹੈ ਤਾਂ ਵੀ ਉਹ ਕਰੇ, ਜੇ ਕਾਨੂੰਨੀ ਹੈ ਤਾਂ ਵੀ ਉਹ ਕਰੇ ਫੈਸਲਾ? ਇਹ ਸੰਭਵ ਹੈ? ਇੱਕ ਬੰਦੇ ਦੇ ਵਿੱਚ ਇੰਨੀ ਕਾਬਲੀਅਤ ਹੋ ਸਕਦੀ ਹੈ? ਹੈ ਇਹਨਾਂ ਵਿੱਚ ਇੰਨੀ ਕਾਬਲੀਅਤ? ਜੇ ਹੋਏਗੀ ਵੀ ਤੇ ਕੀ ਉਹ ਪ੍ਰਭਾਵ ਤੋਂ ਮੁਕਤ ਹੋ ਸਕੇਗਾ? ਸਾਰਾ ਇਸ਼ੂ ਤਾਂ ਇਹ ਹੈ।
ਮੈਂ ਖੁਸ਼ਹਾਲ ਸਿੰਘ ਜੀ ਆ ਕੇ ਖੜ੍ਹੇ ਹੋ ਗਏ ਨੇ, ਮੈਂ ਆਪ ਵੀ ਸਮਝਦਾ ਮੈਂ ਆਪਣੇ ਸਮੇਂ ਤੋਂ ਬਹੁਤ ਜ਼ਿਆਦਾ ਵਗਿਆ ਕਰ ਗਿਆ। ਅਖੀਰ ਦੇ ਉੱਤੇ ਮੈਂ ਦੋ ਗੱਲਾਂ ਸਿਰਫ ਕਹਿ ਕੇ ਸਮਾਪਤ ਕਰਨਾ ਚਾਹੁੰਦਾ। ਜੇ ਅਸੀਂ ਕੋਈ ਨਵਾਂ ਜਥੇਬੰਦਕ ਬਦਲ ਦੇ ਸਕਨੇ ਹਾਂ ਤੇ ਇਹ ਸਕਾਰਥੀ ਹੈ। ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਵਿਧੀ ਵਿਧਾਨ ਐਸਾ ਨਹੀਂ ਬਣਦਾ ਜਿਹੜਾ ਪੰਥ ਦੇ ਅਧੀਨ ਹੋਵੇ ਸਮੂਹਿਕ ਰੂਪ ਦੇ ਵਿੱਚ, ਇੱਕ ਪਾਰਟੀ ਦੇ ਨਹੀਂ, ਇਸ ਭਰਮ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਹੈ ਤੇ ਸਭ ਤੋਂ ਸੁਪਰੀਮ ਹੈ, ਆਪਣੇ ਆਪ ਨੂੰ ਵੀ ਤਾਂ ਕੌਮ ਨੂੰ ਵੀ ਧੋਖਾ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।